ਨਹੀਂ ਯਾਰ ਇਹ ਗੱਲ ਨਹੀਂ ਹੈਗੀ ਯਾਰ ਇਹ ਗੱਲ ਨਹੀਂ ਹੈ ਜੀ ਮੇਰਾ ਕੋਈ ਵੀ ਬੰਦਾ ਨਹੀਂ ਮਨ ਨਹੀਂ ਗੱਲ ਮੰਨਣੀ ਮੈਂ ਨਹੀਂ ਗੱਲ ਮੰਨਦਾ ਕਿਸੇ ਦੀ ਮੈਂ ਕਹਿੰਦੀ ਗੱਲ ਮੈਂ ਨਹੀਂ ਮੰਨਦਾ ਮੇਰਾ ਜਿਹੜਾ ਨਿਸ਼ਾਨ ਹੁੰਦਾ ਹੋ ਜਾਂਦੇ ਉਹਨੂੰ ਛਿਰਦੇ ਜਾਂਦੇ ਮੈਂ ਮਾਰਚ ਕਰੂੰਗਾ ਜਿਹੜਾ ਛੱਡ ਕੇ ਜਾਵੇ ਉਹ ਕਿਉਂ ਇਸ ਗੱਲ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੋੜ ਫਿਰ ਇਸ ਤੇ ਕੋਈ ਬੰਦਾ ਉਸਦਾ ਪ੍ਰੈਸਰ ਨਾ ਪਾਵੇ ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਉਹ ਫੁੱਤੂ ਲੀਡਰ ਥੜੂਆ ਮੈਂ ਬਕਾਉ ਥੜੂਆ ਮੈਂ ਮੈਂ ਬਿਕ ਜੂਗਾ ਮੈਂ ਬਕਾਉਗਾ ਮੈਨੂੰ ਖਰੀਦਣਾ ਚਾਹੁੰਦੇ ਤੁਸੀਂ ਮੈਂ ਨਹੀਂ ਰੁਕੂਗਾ ਮੈਂ ਮਾਰਚ ਕਰੂੰਗਾ ਬੋਲੇ ਬਾਸ ਹੀ ਮਾਰਚ ਕਰਾਂਗੇ ਅਸੀਂ ਨਹੀਂ ਧੁਕਨਾਂ ਲਈ ਮੈਂ ਸਾਫ਼ ਗੱਲ ਕਹਤੀ ਮੈਂ ਮੈਨੂੰ ਨਹੀਂ ਫੜਨ ਦਵਾ ਅਸੀਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਅਸੀਂ ਮਾਰਚ ਸ਼ੁਰੂ ਕਰਾਂਗੇ ਅਸੀਂ ਕਿਉਂ ਮੇਰੀ ਮੇਰੀ ਮੈਨੂੰ ਇਹ ਗੱਲ ਦਾ ਜਵਾਬ ਦਿਓ ਬਾਰ ਬਾਰ ਪ੍ਰਸ਼ਾਸਨ ਨੇ ਖੜਾਉਣੇ ਖੇਡੇ ਕਿਉਂ ਕਰ ਰਿਹਾ ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ ਅਸੀਂ ਕੋਈ ਪਸ਼ੂ ਆ ਅਸੀਂ ਕੀ ਆ ਅਸੀਂ ਪਸ਼ੂ ਆ ਅਸੀਂ ਬੰਦੇ ਆ ਯਾਰ ਸਾਡੇ ਕਿਉਂ ਨਹੀਂ ਗੱਲ ਸੁਣੀ ਜਾ ਰਹੀ ਕਰ ਜਾ ਯਾਰ ਮੋੜਾ ਇੰਨੀ ਗੱਲ ਸੁਣਦੀ ਯਾਰ ਮੈਂ ਮਾਰਚ ਕਰੂੰਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਨ ਤਲੀ ਤੇ ਧਰ ਕੇ ਚੱਲਿਆ ਅਸੀਂ ਐਡੇ ਨੂੰ ਤੇ ਮੰਗ ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ ਨਹੀਂ ਯਾਰ ਇਹ ਗੱਲ ਨਹੀਂ ਹੈ ਜੀ ਯਾਰ ਇਹ ਗੱਲ ਨਹੀਂ ਹੈ ਜੀ ਮੇਰਾ ਕੋਈ ਵੀ ਬੰਦੇ ਨਹੀਂ ਮੈਂ ਨਹੀਂ ਗੱਲ ਮੰਨਣੀ ਮੈਂ ਨਹੀਂ ਗੱਲ ਮੰਨਦਾ ਕਿਸੇ ਦੀ ਮੈਂ ਕਹਿੰਦੀ ਗੱਲ ਮੈਂ ਨਹੀਂ ਮੰਨਦਾ ਮੇਰਾ ਜਿਹੜਾ ਨਿਸ਼ਾਨ ਹੁੰਦਾ ਹੋ ਜਾਂਦੇ ਉਹਨੂੰ ਛਿਰਦੇ ਅੰਦਰ ਛਿਰਦੇ ਮੈਂ ਮਾਰਚ ਕਰੂੰਗਾ ਜਿਹੜਾ ਛੱਡ ਕੇ ਜਾਵੇ ਉਹ ਕਿਉਂ ਇਸ ਕਰ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੋੜ ਫਿਰ ਇਸ ਤੇ ਕੋਈ ਬੰਦਾ ਉਸਦਾ ਪ੍ਰੈਸਰ ਨਾ ਪਾਵੇ ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਉਹ ਫੁੱਤੂ ਲੀਡਰ ਥੜੂਆ ਮੈਂ ਬਕਾਉ ਥੜੂਆ ਮੈਂ ਮੈਂ ਬਿਕ ਜੂਗਾ ਮੈਂ ਬਕਾਉਗਾ ਮੈਨੂੰ ਖਰੀਦਣਾ ਚਾਹੁੰਦੇ ਤੁਸੀਂ ਨਹੀਂ ਯਾਰ ਮੈਂ ਨਹੀਂ ਮਬਕਾਉਣੀ ਹੈਗਾ ਮੈਂ ਬਕਾਉਂਗਾ ਮੇਰੀ ਗੱਲ ਸੁਣ ਬਸ ਨਹੀਂ ਯਾਰ ਇੱਕ ਮਿੰਟ ਖੜਦਾ ਯਾਰ ਮੈਂ ਗਲਤ ਮੈਂ ਕੋਈ ਗਲਤ ਬੋਲਾ ਯਾਰ ਇੱਕ ਮਿੰਟ ਖੜਦਾ ਯਾਰ ਮੈਂ ਮਰ ਜੂਗਾ ਅੱਜ ਯਾਰ ਮੈਂ ਜੋ ਮਰਦੀ ਹੋ ਜੇ ਮੈਂ ਤੇ ਬਲਾਉਂਗਾ ਡੀਸਾਬਰ ਨੂੰ ਨਹੀਂ ਮੈਂ ਮਾਰਤ ਸ਼ੁਰੂ ਕਰੂੰਗਾ ਮੇਰੇ ਤਾਂ ਪਲੀਜ਼ ਮਾਰ ਮੇਰੇ ਤੇ ਦਮਾ ਨਾ ਪਾ ਭਾਈ ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ ਤੂੰ ਮੇਰਾ ਵੱਡਾ ਭਾਈਆ ਮੈਂ ਤੂੰ ਮੇਰਾ ਭਾਈਆ ਮੈਂ ਕਰੂੰਗਾ ਮਾਰਤ ਹੁਣ ਜਿਹੜਾ ਕੋਈ ਫਰਜ਼ਾ ਫਰਮੇ ਕਿਰਪਾ ਮੈਂ ਗਲਤ ਕਰ ਰਿਹਾ ਕੁਝ ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ ਇੱਕ ਮਿੰਟ ਮੋੜ ਸਾਹਿਬ ਇੱਕ ਮਿੰਟ ਬਾਈ ਪਲੀਜ਼ ਯਾਰ ਖੜਦਾ ਯਾਰ ਮੈਂ ਗਲਤ ਕਰ ਰਿਹਾ ਕੋਈ ਯਾਰ ਨਹੀਂ ਕਰਦਾ ਮੈਂ ਗਲਤ ਕਰ ਰਿਹਾ ਕੁਝ ਯਾਰ ਇਹ ਸੜੀ ਗੱਲ ਸਾਨੂੰ ਤਿਆਰ ਨਹੀਂ ਗਿਆ ਲੋਕ ਯਾਰ ਇਹ ਸੜੀ ਲੋਕ ਗੱਲ ਸਾਨੂੰ ਤਿਆਰ ਨਹੀਂ ਗਿਆ ਯਾਰ ਅਸੀਂ ਪਸ਼ੂਆ ਯਾਰ ਅਸੀਂ ਪਸ਼ੂਆ ਮੈਨੂੰ ਆ ਕੇ ਜਵਾਬ ਦੇਵੇ ਪ੍ਰਸ਼ਾਦ ਨਹੀਂ ਮੈਂ ਮਾਰ ਸ਼ੁਰੂ ਕਰਦਾ ਜਵਾਬ ਦੇ ਚ ਪਸ਼ੂਆ ਯਾਰ ਅਸੀਂ ਬੰਦੇ ਆ ਹਰਦਾ ਯਾਰ ਇੱਕ ਮਿੰਟ ਜਾ ਮੈਂ ਨਹੀਂ ਮਾਈਕ ਬਤਾਉਂਦਾ ਅਸੀਂ ਬੰਦੇ ਆ ਯਾਰ ਸ਼ਾਂਤ ਸ਼ਾਂਤ ਬੰਦਾ ਸ਼ਾਂਤ ਕਰਾਂਗੇ ਜੇ ਕੋਈ ਗੱਲ ਸੁਣਦਾ ਹੋਵੇ ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ ਸਾਨੂੰ ਮਾਰਿਆ ਜਾ ਰਿਹਾ ਸਾਡੇ ਘਰਾਂ ਦੇ ਵਿੱਚ ਬੈਣ ਪਾ ਰਹੇ ਨੇ ਕੋਈ ਭਾਨੇ ਦਾ ਪ੍ਰੈਸ਼ਰ ਕੌਣ ਪਾ ਰਿਹਾ ਸਾਡੇ ਦੇ ਬੈਣ ਪਾ ਰਹੇ ਨੇ ਯਾਰ ਕੋਈ ਕੀ ਸਦੀ ਗੱਲ ਨਹੀਂ ਸੁਣੀ ਬਾਈ ਮੈਂ ਨਹੀਂ ਸੁਣਦਾ ਤੂੰ ਮੱਝ ਜਾ ਯਾਰ ਤੂੰ ਮੈਨੂੰ ਛੱਡ ਜਾ ਬਾਈ ਜਿੱਤਾ ਮੈਨੂੰ ਛੱਡ ਕੇ ਜਾਣਾ ਛੱਡ ਦੇ ਜਿਹੜੇ ਨੇ ਮੇਰਾ ਨਾਮ ਨਹੀਂ ਬੰਦਣਾ ਮਾਫੀ ਦੇ ਯੋ ਅੱਜ ਤੋਂ ਬਾਅਦ ਬਾਈ ਯਾਰ ਲਾ ਨਵਦੀਪ ਬੋਲ ਨਵਦੀਪ ਬਾਈ ਕਿਵੇਂ ਬੱਧੀ ਬੋਲ ਮੈਂ ਮਾਫੀ ਮੰਗਦੀ ਹਾਂ ਮਾਫੀ ਮੰਗਦੇ ਬਾਈ ਕੋਈ ਵੱਡੀ ਗੱਲ ਨਹੀਂ ਨਹੀਂ ਯਾਰ ਇਹ ਗੱਲ ਨਹੀਂ ਹੱਜੀ ਯਾਰ ਇਹ ਗੱਲ ਨਹੀਂ ਜੀ ਮੇਰਾ ਕੋਈ ਵੀ ਬੰਦ ਨਹੀਂ ਮੈਂ ਨਹੀਂ ਗੱਲ ਮੰਨਣੀ ਮੈਂ ਨਹੀਂ ਗੱਲ ਮੰਨਦਾ ਕਿਸੇ ਦੀ ਮੈਂ ਕਹਤੀ ਗੱਲ ਮੈਂ ਨਹੀਂ ਮੰਨਦਾ ਮੇਰਾ ਜਿਹੜਾ ਨਿਸ਼ਾਨ ਹੁੰਦਾ ਹੋ ਜਾਂਦੇ ਉਹਨੂੰ ਛਿਰਦੇ ਅੰਦਰ ਛਿਰਦੇ ਮੈਂ ਮਾਰਚ ਕਰੂੰਗਾ ਜਿਹੜਾ ਛੱਡ ਕੇ ਜਾਵੇ ਉਹ ਕਿਉਂ ਇਸ ਕਰ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੋੜ ਫਿਰ ਇਸ ਤੇ ਕੋਈ ਬੰਦਾ ਉਸਦਾ ਪ੍ਰੈਸਰ ਨਾ ਪਾਵੇ ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਉਹ ਫੁੱਤੂ ਲੀਡਰ ਥੜੂਆ ਮੈਂ ਬਕਾਉ ਥੜੂਆ ਮੈਂ ਮੈਂ ਬਿਕ ਜੂਗਾ ਮੈਂ ਬਕਾਉਗਾ ਮੈਨੂੰ ਖਰੀਦਣਾ ਚਾਹੁੰਦੇ ਤੁਸੀਂ ਮੈਂ ਨਹੀਂ ਰੁਕੂੰਗਾ ਮੈਂ ਮਾਰਚ ਕਰੂੰਗਾ ਬੋਲੇ ਬਾਸ ਹੀ ਮਾਰਚ ਕਰਾਂਗੇ ਅਸੀਂ ਨਹੀਂ ਨੁਕਣ ਵਾਲੇ ਮੈਂ ਸਾਫ਼ ਗੱਲ ਕਹਤੀ ਮੈਂ ਮੈਨੂੰ ਅਸੀਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਅਸੀਂ ਮਾਰ ਸ਼ੁਰੂ ਕਰਾਂਗੇ ਅਸੀਂ ਕਿਉਂ ਮੇਰੀ ਮੇਰੀ ਮੈਨੂੰ ਇਹ ਗੱਲ ਦਾ ਜਵਾਬ ਦਿਓ ਬਾਰ ਬਾਰ ਪ੍ਰਸ਼ਾਸਨ ਨੇ ਖੜਿਆ ਹੋਣੇ ਖੇਡੇ ਕਿਉਂ ਕਰ ਰਿਹਾ ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ ਅਸੀਂ ਕੋਈ ਪਸ਼ੂ ਆ ਅਸੀਂ ਕੀ ਆ ਅਸੀਂ ਪਸ਼ੂ ਆ ਅਸੀਂ ਬੰਦੇ ਆ ਯਾਰ ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ ਸਰਦਾ ਯਾਰ ਮੌੜਾ ਇਹਦੀ ਗੱਲ ਸੁਣਦੀ ਯਾਰ ਮੈਂ ਮਾਰਚ ਕਰੂੰਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਨ ਤਲੀ ਤੇ ਧਰ ਕੇ ਚੱਲਿਆ ਅਸੀਂ ਐਡੇ ਸਰੂ ਤੇ ਮੰਗ ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ ਨਹੀਂ ਯਾਰ ਇਹ ਗੱਲ ਨਹੀਂ ਹੈਗੀ ਯਾਰ ਇਹ ਗੱਲ ਨਹੀਂ ਹੈ ਜੀ ਮੇਰਾ ਕੋਈ ਵੀ ਬੰਦਾ ਨਹੀਂ ਮੈਂ ਨਹੀਂ ਗੱਲ ਮੰਨਣੀ ਮੈਂ ਨਹੀਂ ਗੱਲ ਮੰਨਦਾ ਕਿਸੇ ਦੀ ਮੈਂ ਕਦੀ ਗੱਲ ਮੈਂ ਨਹੀਂ ਮੰਨਦਾ ਮੇਰਾ ਜਿਹੜਾ ਨਿਸ਼ਾਨ ਹੁੰਦਾ ਹੋ ਜਾਂਦੇ ਉਹਨੂੰ ਛੱਡ ਦੇ ਅੰਦਰ ਛੱਡ ਦੇ ਮੈਂ ਮਾਰਚ ਕਰੂੰਗਾ ਜਿਹੜਾ ਛੱਡ ਕੇ ਜਾਵੇ ਉਹ ਕਿਉਂ ਇਸ ਗੱਲ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੌੜ ਮੇਰੇ ਤੋਂ ਕੋਈ ਬੰਦਾ ਅਜਿਹਾ ਪ੍ਰੈਸ਼ਰ ਨਾ ਪਾਵੇ ਮੈਂ ਮਾਰਚ ਕਰੂੰਗਾ ਤੇ ਮੈਂ ਮੀਟਰ ਥੜੂਆ ਮੈਂ ਬਿਕਾਉ ਥੜੂਆ ਮੈਂ ਮੈਂ ਬਿਕ ਦੂੰਗਾ ਬਿਕਾਉ ਥੜੀਆ ਮੈਂ ਬਿਕਾਉਂਗਾ ਮੈਨੂੰ ਖਰੀਦਣਾ ਚਾਹੁੰਦੇ ਤੁਸੀਂ ਨਹੀਂ ਯਾਰ ਮੈਂ ਨਹੀਂ ਮੈਂ ਬਿਕਾਉ ਨਹੀਂ ਹੈਗਾ ਮੈਂ ਬਿਕਾਉਂਗਾ ਮੇਰੀ ਗੱਲ ਸੁਣ ਨਹੀਂ ਯਾਰ ਇੱਕ ਮਿੰਟ ਖੜਦਾ ਯਾਰ ਮੈਂ ਗਲਤ ਮੈਂ ਕੋਈ ਗਲਤ ਬੋਲਾ ਯਾਰ ਇੱਕ ਮਿੰਟ ਖੜਦਾ ਯਾਰ ਮੈਂ ਮਰ ਜੂੰਗਾ ਅੱਜ ਯਾਰ ਮੈਂ ਜੋ ਮਰਜੀ ਹੋ ਜਾਏ ਮੈਂ ਤੇ ਬਣਾਉਂਗਾ ਡੀਸਾ ਬਰੂ ਨਹੀਂ ਮੈਂ ਮਾਰਤ ਸ਼ੁਰੂ ਕਰੂੰਗਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮੇਰੇ ਤਾਂ ਪਲੀਜ਼ ਮਾ ਮੇਰੇ ਤਾਂ ਦਮਾ ਨਾ ਪਾ ਭਾਈ ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ ਤੂੰ ਮੇਰਾ ਵੱਡਾ ਭਾਈਆ ਮੈਂ ਤੂੰ ਮੇਰਾ ਭਾਈਆ ਮੈਂ ਕਰੂੰਗਾ ਮਾਰchu ਹੁਣ ਜਿਹੜਾ ਕੋਈ ਫਰਜ਼ਾ ਫਰਮੇ ਕਿਰਪਾ ਮੈਂ ਗਲਤ ਕਰ ਰਿਹਾ ਕੁਝ ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ ਇੱਕ ਮਿੰਟ ਮੋੜ ਸਾਹਿਬ ਇੱਕ ਮਿੰਟ ਭਾਈ ਪਲੀਜ਼ ਯਾਰ ਖੜਦਾ ਯਾਰ ਮੈਂ ਗਲਤ ਕਰ ਰਿਹਾ ਕੋਈ ਯਾਰ ਮੈਂ ਗਲਤ ਕਰ ਰਿਹਾ ਕੁਝ ਯਾਰ ਇਹ ਸਤਿਕਾਰ ਸਾਨੂੰ ਤਿਆਰ ਲਿਆ ਗਿਆ ਲੋਕ ਯਾਰ ਇਹ ਸਤਿਕਾਰ ਲੋਕਾਂ ਨੂੰ ਤਿਆਰ ਲਿਆ ਗਿਆ ਯਾਰ ਅਸੀਂ ਪਸੂ ਆ ਯਾਰ ਅਸੀਂ ਪਸ਼ੂਆ ਮੈਨੂੰ ਆ ਕੇ ਜਵਾਬ ਦੇ ਬ ਪ੍ਰਸ਼ਾਦ ਨਹੀਂ ਮੈਂ ਮਾਰ ਸ਼ੁਰੂ ਕਰਦਾ ਪਸ਼ੂਆ ਯਾਰ ਅਸੀਂ ਬੰਦੇ ਆ ਅਸੀਂ ਬੰਦੇ ਆ ਯਾਰ ਫਿਰ ਯਾਰ ਇੱਕ ਮਿੰਟ ਯਾਰ ਮੈਂ ਨਹੀਂ ਮੈਂ ਕਹਤਾ ਅਸੀਂ ਬੰਦੇ ਆ ਯਾਰ ਸ਼ਾਬਾਸ਼ ਸ਼ਾਬਾਸ਼ ਅੰਕਸ਼ਾ ਸ਼ਾਬਾਸ਼ ਕਰਾਂਗੇ ਜਦੋਂ ਕੋਈ ਗੱਲ ਸੁਣਦਾ ਹੋਵੇ ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ ਸਾਨੂੰ ਮਾਰਿਆ ਜਾ ਰਿਹਾ ਸਾਡੇ ਘਰਾਂ ਦੇ ਵਿੱਚ ਬੈਣ ਪਾ ਰਹੇ ਨੇਗੇ ਕੋਈ ਬਾਨੇ ਦਾ ਪ੍ਰੈਸ਼ਰ ਕੌਣ ਪਾ ਰਿਹਾ ਸਾਡੇ ਦੇ ਬੈਣ ਪਾ ਰਹੇ ਨੇਗੇ ਯਾਰ ਕੋਈ ਬਾਕੀ ਸਦੀ तूं मूनी छॾ जाईंदा नव वॾी